ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਆਸ਼ਾ। ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈਏ ਬੁਰੀ, ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ। ਇੱਥੇ ਭਗਤ ਜੀ ਆਪਾਂ ਨੂੰ ਮੱਤਾਂ ਬਾਰੇ ਸਮਝਾਉਂਦੇ ਆ, ਜਿਹੜੀ ਜਦੋਂ ਸੰਸਾਰ 'ਚ ਅਸੀਂ ਜਨਮ ਲੈ ਕੇ ਸਾਡੀ ਸੰਸਾਰੀ ਮੱਤ ਹੁੰਦੀ ਹੈ, ਦੁਰਮਤ ਕਹਿ ਲਈਏ, ਫਿਰ ਮਨਮਤ, ਆਪਦੇ ਆਪਦੇ ਖਿਆਲ ਪੈਦਾ ਹੋ ਜਾਣੇ, ਧਰਮ ਬਣਾ ਲੈਣੇ, ਉਹਨੂੰ ਧਰਮ ਮੰਨਣ ਲੱਗ ਜਾਣਾ। ਉਹ ਕਰੂਪ ਹੈ ਸਾਡੀ ਬੁੱਧੀ, ਜੋ ਅਸੀਂ ਮੰਨੀ ਬੈਠੇ ਉਹ ਕਰੂਪ ਹੈ, ਕੁਜਾਤ ਹੈ, ਜਾਤ ਨੂੰ ਮੰਨਦੀ ਹੈ। ਕੁਲਖਣੀ ਕੁਲਾਂ ਨੂੰ ਖਾਣ ਵਾਲੀ, ਉੱਚੀਆਂ ਕੁਲਾਂ ਉਹ 'ਚ ਫਸ ਗਈ ਇਹ। ਇਹ ਕਰੂਪ ਮੱਤ ਹੈ ਸਾਡੀ, ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈਏ ਬੁਰੀ। ਲੋਕ ਤੇ ਪਰਲੋਕ 'ਚ ਇਹਨੂੰ ਕੋਈ ਚੰਗਾ ਨਹੀਂ ਸਮਝਦਾ। ਪਰਲੋਕ 'ਚ ਤਾਂ ਕੀ ਸਮਝਣਾ, ਇੱਥੇ ਵੀ ਨਹੀਂ ਚੰਗੇ ਸਮਝਦੇ। ਨਾਲ ਦੇ ਹੀ ਕੀ ਬੋਲਦੇ ਹੁੰਦੇ ਆ, ਇੱਕ ਦੂਜੇ ਦਾ ਵਿਰੋਧ ਕਰੀ ਜਾਂਦੇ ਨੇ ਦੂਏ ਧਰਮ। ਕਿਉਂ? ਕੁਜਾਤ ਹੈ, ਜਾਤਾਂ ਨੂੰ ਮੰਨਦੀ ਹੈ। ਸਹੁਰੇ ਪਈਏ ਬੁਰੀ, ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ। ਇਹ ਸੁਲੱਖਣੀ ਹੈ, ਉਹ ਕੁਲੱਖਣੀ ਹੈ। ਸੁਲੱਖਣੀ ਤੋਂ ਭਾਵ ਗੁਰਮਤਿ, ਸੁੱਖ ਦੇਣ ਵਾਲੀ, ਸਹਿਜੇ ਉਦਰ ਧਰੀ। ਕਬੀਰ ਜੀ ਕਹਿੰਦੇ ਜਿਹੜੀ ਮੇਰੀ ਪਹਿਲੀ ਮੱਤ ਸੀ ਭੇਖ ਵਾਲੀ, ਕਿਉਂਕਿ ਉਹਨਾਂ ਨੇ ਪਹਿਲਾਂ ਭੇਖ ਧਾਰਿਆ ਸੀ, ਜੇ ਮਾਲਾ ਆਪਣੀ ਲੀਜੇ ਭੁੱਖੇ ਭਗਤ ਨਾ ਕੀਜੇ। ਜਦੋਂ ਦੇਖਿਆ ਸੰਸਾਰੀ ਲੋਕ ਤਾਂ ਧਰਮ ਦੇ ਵਿੱਚ ਆ ਕੇ ਵੀ ਉਹਨਾਂ ਨੂੰ ਭੁੱਖ ਹੈ ਵਡਿਆਈ ਦੀ, ਮਾਇਆ ਦੀ, ਉਹ ਕਹਿੰਦੇ ਫਿਰ ਇਹ ਭਗਤੀ ਨਹੀਂ ਭਾਈ ਹੋ ਸਕਦੀ। ਫਿਰ ਉਹਨਾਂ ਨੇ ਇਹ ਤਿਆਗ ਕੇ ਸਾਰਾ ਕੁਛ ਫਿਰ ਗੁਰਮਤਿ ਬਣਾਈ। ਕਿੱਥੋਂ ਪ੍ਰਾਪਤੀ ਹੋਈ? ਮਗਹਰ 'ਚੋਂ ਉਹਨਾਂ ਨੂੰ ਭਗਤ ਬਾਣੀ ਉੱਥੋਂ ਮਿਲੀ। ਇਹਨਾਂ ਨੇ ਮਗਹਰ ਲਿਖ ਕੇ ਲਾਇਆ ਹੈ ਵੀ ਜਿਹੜਾ ਉੱਥੇ ਜਾ ਕੇ ਭਗਤੀ ਕਰੂਗਾ ਉਹ ਖੋਤੇ ਦੀ ਜਾਤ 'ਚ ਪਊਗਾ। ਭਗਤ ਜੀ ਉੱਥੇ ਹੀ ਪਹੁੰਚੇ, ਫਿਰ ਬਨਾਰਸ ਛੱਡ ਕੇ ਉੱਥੇ ਪਹੁੰਚੇ, ਫਿਰ ਉੱਥੋਂ ਫਿਰ ਉਹ ਪ੍ਰਾਪਤੀ ਹੋਈ। ਉਹਦੇ ਬਾਰੇ ਆਪਾਂ ਨੂੰ ਸਮਝਾ ਰਹੇ ਨੇ। ਆਪਾਂ ਵੀ ਇਹ ਪ੍ਰਾਪਤੀ ਕਰਨੀ ਹੈ ਭਾਈ। ਜਿਹੜੀ ਆਪਣੀ ਮੱਤ ਹੈ, ਕਰੂਪ ਹੈ, ਕੁਛ ਹੀ ਕਹਿ ਦਿੰਦੀ ਹੈ ਇਹ, ਇਹਦਾ ਕੋਈ ਰੂਪ ਨਹੀਂ, ਕਿਤੇ ਲੈ ਜਾਂਦੀ ਆਪਾਂ ਨੂੰ, ਲਾਲਚ ਦੇ ਵੱਸ ਹੈ ਆਪਾਂ। ਇਹਨੂੰ ਸਮਝਣ ਦੀ ਲੋੜ ਹੈ। ਗੁਰ ਸ਼ਬਦ ਦਾ ਜਦੋਂ ਗਿਆਨ ਸਾਨੂੰ ਹੁੰਦਾ, ਸਾਡੇ ਜਿਹੜੇ ਅੰਦਰ ਖਿਆਲ ਨੇ, ਜੋ ਸੋਚੀ ਬੈਠੇ ਹੈ, ਮੰਨੇ ਸੁਰਤ ਹੋਵੇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੁੱਧ। ਜਦੋਂ ਮੰਨ ਲੈਂਦੇ ਬਾਣੀ ਨੂੰ, ਉਹ ਬਦਲ ਜਾਂਦੇ ਨੇ। ਜਿਵੇਂ ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬੁੱਧੀ ਦਾ ਬਦਲ ਜਾਣਾ, ਬਿਰਤੀ ਦਾ ਬਦਲ ਜਾਣਾ ਕਦੋਂ? ਜਦੋਂ ਕਰਮ ਕਿਰਪਾ ਹੁੰਦੀ ਹੈ। ਜਦੋਂ ਆਪਾਂ ਬਾਣੀ ਨਾਲ ਜੁੜੇ ਰਹਾਂਗੇ ਕਿਰਪਾ ਤਾਂ ਹੋਊਗੀ ਭਾਈ। ਇਹਨੂੰ ਵਿਚਾਰਧਾਰਾ ਨਾਲ ਜੁੜਾਂਗੇ ਆਪਾਂ, ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲਾਂਗੇ, ਆਪਾਂ ਨੂੰ ਪ੍ਰਾਪਤੀ ਨਾ ਹੋਵੇ ਤਾਂ ਇਹ ਤਾਂ ਹੋ ਨਹੀਂ ਸਕਦਾ ਹੈ। ਉਹੀ ਭਗਤ ਜੀ ਸਮਝਾਉਂਦੇ ਨੇ, ਪਹਿਲੀ ਕਰੂਪ ਕੁਜਾਤ ਕੁਲੱਖਣੀ ਸਹੁਰੇ ਪਈਏ ਬੁਰੀ, ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਤਰੀ। ਸੁਜਾਨ ਸਾਰਾ ਕੁਝ ਜਾਣਦੀ ਹੈ ਮਤ, ਤਿੰਨ ਲੋਕਾਂ ਦਾ ਗਿਆਨ ਹੈ ਗ੍ਰੰਥ ਸਾਹਿਬ ਦੇ ਵਿੱਚ। ਚੌਥਾ ਆਪਾਂ ਮਾਇਆ ਪਾਰ ਕਰਨੀ ਹੈ, ਚੌਥਾ ਸੱਚਖੰਡ ਹੈ, ਉਹ ਆਪਣੀ ਮਨ ਬੁੱਧੀ ਦਾ ਵਿਸ਼ਾ ਨਹੀਂ।
ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਜਿਹੜੀ ਪਹਿਲੀ ਵਿਆਹੀ ਸੀ, ਬਰੀ ਤੋਂ ਭਾਵ ਜਿਹੜੀ ਮੱਤ ਅਪਣਾ ਲਈ ਸੀ ਮਨ ਬੁੱਧੀ ਨੇ। ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ, ਹੁਣ ਇਹ ਧਰੀ ਹੈ, ਉਹ ਬਰੀ ਛੱਡਤੀ। ਅੱਗੇ ਆ ਜਾਓ, ਆਪਾਂ ਨੂੰ ਭਗਤ ਜੀ ਸੰਸਾਰੀ ਪ੍ਰਮਾਣ ਦੇ ਕੇ ਸਮਝਾਉਣਗੇ। ਰਹਾਓ। ਕਹੋ ਕਬੀਰ ਜਬ ਲਹਿਰੀ ਆਈ, ਜਦੋਂ ਗੁਰਸ਼ਬਦ ਦਾ ਗਿਆਨ ਹੋਇਆ, ਕਿਰਪਾ ਹੋਈ, ਜਿਹੜੀ ਸਾਡੀ ਛੋਟੀ ਮੱਤ ਸੀ, ਘੱਟ ਮੱਤ ਸੀ, ਉਹ ਛੱਡਤੀ। ਕਹੋ ਕਬੀਰ ਜਬ ਲਹਿਰੀ ਆਈ, ਵੱਡੀ ਕਾ ਸੁਹਾਗ ਟਰਿਓ, ਛੱਡਤੀ ਮੱਤ ਉਹ। ਲਹਿਰੀ ਸੰਗ ਪਈ ਅਬ ਮੇਰੀ ਜੇਠੀ ਔਰ ਧਰਿਓ। ਇਹ ਜੇਠੀ ਹਰ ਜੇਠ ਚੜੰਦਾ ਲੋੜੀਏ, ਜਿਸ ਆਗੇ ਸਭ ਨਿਵਨ, ਜੇਠ ਤੋਂ ਭਾਵ ਵੱਡਾ। ਇਹ ਸਭ ਤੋਂ ਉੱਚੀ ਮੱਤ ਹੈ, ਇਹ ਵਿਵੇਕ ਮੱਤ ਹੈ, ਇਹ ਪਰਮੇਸ਼ਰ ਦੀ ਮੱਤ ਕਹਿ ਲਓ, ਸੱਚਖੰਡ ਵਾਲਿਆਂ ਦੀ ਮੱਤ ਕਹਿ ਲਓ। ਜਿਹੜੀ ਆਪਣੀ ਸੰਸਾਰੀ ਮੱਤ ਹੈ, ਇਹ ਤਾਂ ਸਾਰੀ ਕਾਲ ਦੇ ਵੱਸ ਹੈ। ਆਸਾ ਦੀ ਵਾਰ ਜੇ ਆਪਾਂ ਵਿਚਾਰ ਲਈਏ ਸਤਿਗੁਰਾਂ ਦੀ ਪੌੜੀ, ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਜਿੰਨੀਆਂ ਸੰਸਾਰੀ ਮੱਤਾਂ ਨੇ, ਚਾਹੇ ਉਹ ਵਿਗਿਆਨੀ ਹੈ, ਕਿੱਡੀ ਉੱਚੀ ਖੋਜ ਕਰ ਲਈ, ਚਾਹੇ ਕੋਈ ਉਹ ਧਾਰਮਿਕ ਆਗੂ ਹੈ, ਕਿੱਡਾ ਉੱਚਾ ਹੋ ਗਿਆ, ਸੰਸਾਰ ਉਹਨੂੰ ਮੰਨਦਾ ਹੈ, ਪਰ ਅੰਤ ਨੂੰ ਕੀ ਹੈ? ਮਿਥਿਆ, ਕੁਛ ਟਾਈਮ ਲਈ ਹੈ, ਉਹਨਾਂ ਨੂੰ ਛੱਡਣੀ ਪੈਣੀ ਹੈ, ਜਾਣਾ ਪੈਣਾ, ਇਹ ਮ੍ਰਿਤ ਲੋਕ ਹੈ। ਨਾਨਕ ਮਤੀ ਮਿਥਿਆ ਕਰਮ ਸੱਚਾ, ਕਿਰਪਾ ਜੇ ਹੋ ਗਈ, ਸੱਚ ਦਾ ਜਿਹੜਾ ਨਿਸ਼ਾਨ ਚਿੰਨ੍ਹ, ਸੱਚ ਦਾ ਰੰਗ, ਉਹ ਕਿਰਪਾ ਨਾਲ ਮਿਲਣਾ ਆਪਾਂ ਨੂੰ, ਉਹ ਚੜਾਉਣਾ ਆਪਾਂ। ਜਾ ਕੋ ਹਰ ਰੰਗ ਲਾਗੂ ਇਸ ਜਗ ਮੈਂ, ਸੋ ਕਹੀਅਤ ਹੈ ਸੂਰਾ। ਉਹ ਸੂਰਮਾ ਮਾ ਭਾਈ ਜਿਹਨੇ ਮਾਇਆ ਦਲਤੀ, ਮਾਇਆ ਪਾਰ ਕਰ ਲਈ, ਪਰ ਮਾਇਆ ਪਾਰ ਆਪਣੀ ਮੱਤ ਨਾਲ ਤਾਂ ਹੋਣੀ ਨਹੀਂ। ਸਤਿਗੁਰੂ ਸੱਜਣ ਮਿਲਿਆ, ਸਤਿਗੁਰੂ ਦੀ ਮੱਤ ਹੈ, ਇਹ ਆਪਾਂ ਅਪਣਾਉਣੀ ਆ, ਆਪਣੀ ਮੱਤ ਦਾ ਤਿਆਗ ਕਰਨਾ, ਇਹ ਭਗਤੀ ਹੈ। ਇਹ ਗੁਰੂ ਘਰ ਜਾ ਕੇ ਆਪਾਂ ਕਰਨੀ ਸੀ, ਪਰ ਆਪਣਾ ਤਾਂ ਵਿਸ਼ਾ ਹੀ ਨਹੀਂ ਹੈਗਾ, ਇਹ ਤਿਆਗ ਦਾ ਵਿਸ਼ਾ ਨਹੀਂ। ਅਸੀਂ ਤਾਂ ਝੋੜੀਆਂ ਅੱਡਦੇ ਹਾਂ ਉੱਥੇ ਜਾ ਕੇ ਵੀ ਖਾਣੀ ਸਾਡੇ ਮੰਗਣ ਨਾਲ ਸਾਰਾ ਕੁਛ ਮਿਲ ਜੂ। ਲਾਲਚੀ ਹਾਂ ਅਸੀਂ, ਸੰਸਾਰੀ ਜੀਵ ਹਾਂ, ਸਾਨੂੰ ਗਿਆਨ ਹੀ ਨਹੀਂ ਵੀ ਗੁਰੂ ਸਾਹਿਬ ਕੀ ਸਮਝਾ ਰਹੇ ਨੇ। ਬਿਨ ਤੁਧ ਜੇ ਹੋਰ ਮੰਗਣਾ ਸਿਰ ਦੁੱਖਾਂ ਕੇ ਦੁੱਖ। ਕਹਿੰਦੇ ਇਹ ਜੀਵ ਜੀ ਕੁਦਰਤ ਤੋਂ ਬਿਨਾਂ, ਆਪਦੇ ਮੂਲ ਤੋਂ ਬਿਨਾਂ ਕੁਛ ਤੂੰ ਮੰਗਦਾ, ਦੁੱਖ ਮੰਗਦਾ, ਫਿਰ ਦੁੱਖ ਹੀ ਆਉਣੇ ਆ ਭਾਈ। ਫਿਰ ਆਪਾਂ ਨੌਵੇਂ ਪਾਤਸ਼ਾਹ ਨੇ ਸਮਝਾਇਆ, ਕੀ ਸਮਝਾਇਆ? ਜਤਨ ਬਹੁਤ ਸੁੱਖ ਕੇ ਕੀਓ, ਦੁੱਖ ਕੋ ਕੀਓ ਨਾ ਕੋਈ। ਦੁੱਖ ਦਾ ਤਾਂ ਕੋਈ ਨਹੀਂ ਕਰਦਾ, ਦੁੱਖ ਫੇਰ ਆਈ ਜਾਂਦੇ ਨੇ। ਕਿਉਂ ਆਉਂਦੇ ਨੇ? ਅਸੀਂ ਮੰਗਦੇ ਹੀ ਦੁੱਖ ਹੈ। ਸੁਖ ਨਾਹੀ ਰੇ ਹਰ ਨਾਮ ਬਿਨ, ਹਰ ਨਾਮ 'ਚ ਜਾ ਕੇ ਸੁੱਖ ਪ੍ਰਾਪਤ ਹੋਣਾ। ਹਰ ਨਾਮ, ਹਰ ਕਥਾ, ਇਹ ਬਾਣੀ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਬਿਸਰਾਮ। ਦੇਹੀ ਦੇ ਵਿੱਚ ਜਾਣਾ, ਇਹ ਸਰੀਰ 'ਚ ਨਹੀਂ, ਮਨ ਦੇ ਨਾਲ। ਉਹ ਦੇਹੀ ਹੈ ਮਨ ਵਾਲੀ, ਉਹ ਮੰਦਰ ਹੈ।
ਹਾਂ, ਉਹ ਮੰਦਰ ਹੈ, ਹੁਣ ਉੱਥੇ ਕੀ ਹੈ? ਹੁਣ ਉੱਥੇ ਕੰਡੇ ਬੀਜੇ ਹੋਏ ਨੇ। ਫਰੀਦਾ ਲੋੜੇ ਦਾਖ ਬਿਜੋਰੀਆਂ ਕਿੱਕਰ ਬੀਜੇ ਜੱਟ। ਉਹ ਹੌਲੀ ਹੌਲੀ ਕੱਢਣੇ ਨੇ, ਉਹਨੂੰ ਸਾਫ਼ ਕਰਨਾ ਹੈ। ਮਨ ਧੋਵੋ ਗੁਰ ਸ਼ਬਦ ਲਾਗੋ, ਹਰ ਸਿਉ ਰਹੋ ਚਿੱਤ ਲਾਏ। ਗੁਰ ਸ਼ਬਦ ਦਾ ਗਿਆਨ ਸਾਡਾ ਜੀਵਨ ਬਦਲ ਦਿੰਦਾ ਹੈ। ਕੋਈ ਭਗਤ ਜੀ ਨੇ ਸਮਝਾਇਆ, ਲਾਹੌਰੀ ਸੰਗ ਪਈ ਅਬ ਮੇਰੀ ਜੇਠੀ ਔਰ ਤਰਿਆ। ਜਦੋਂ ਲਹਿਰ ਆਈ ਗਿਆਨ ਦੀ, ਜਿਹੜੀ ਸਾਡੀ ਮਤ ਸੀ ਰਹਿੰਦੀ, ਉਹ ਛੱਡਤੀ, ਵੱਡੀ ਲੈ ਲਈ। ਵੱਡੀ ਕੀ ਹੈ? ਗੁਰਮਤਿ। ਸੁਖਮਨੀ ਸਾਹਿਬ ਸਤਿਗੁਰਾਂ ਨੇ ਆਪਾਂ ਨੂੰ ਸਮਝਾਇਆ, ਗੁਰ ਕੀ ਮਤ ਤੂੰ ਲਿਹੋ ਆਣੇ, ਭਗਤੀ ਬਿਨਾਂ ਵੇ ਡੂਬੇ ਸਿਆਣੇ। ਇਹ ਸੰਸਾਰ 'ਚ ਕੋਈ ਸਿਆਣਾ ਮੰਨਦਾ, ਉਹਦਾ ਆਪਦਾ ਜੀਵਨ ਉਹਨੇ ਜਵਾਬ ਦੇਣਾ ਵਾ। ਆਪਾਂ ਸਿਆਣੇ ਨਹੀਂ ਬਣਨਾ, ਗੁਰੂ ਵੱਡਾ ਹੈ, ਗੁਰੂ ਨੂੰ ਸੁਣੀਦਾ ਹੁੰਦਾ ਵਾ। ਸਹਿ ਸਿਆਣਪਾਂ ਲੱਖ ਹੋਏ ਤੇ ਇੱਕ ਨਾ ਚੱਲੇ ਨਾਲ, ਜਦੋਂ ਕਾਲ ਆਉਂਦਾ ਫਿਰ ਇੱਕ ਨਹੀਂ ਚੱਲਦੀ। ਸੰਸਾਰ ਕੀ ਹੈ? ਇੱਕ ਕਾਲ ਦਾ ਤਮਾਸ਼ਾ ਹੈ। ਉਹ ਤਮਾਸ਼ੇ ਦੇ ਵਿੱਚ ਜਿੱਥੇ ਆਪਾਂ ਜਾਵਾਂਗੇ ਫਿਰ ਕਾਲ ਤਾਂ ਮਾਰੂਗਾ ਭਾਈ। ਜੇ ਕਾਲ ਤੋਂ ਬਚਣਾ, ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਆਪਣਾ ਵੀ ਸੰਸਾਰ 'ਤੇ ਆਉਣਾ ਸਫਲ ਹੋਵੇ, ਇਹ ਵਿਚਾਰਧਾਰਾ ਨੂੰ ਅਪਣਾਈਏ, ਭਾਣੇ 'ਚ ਆਈਏ ਔਰ ਆਪਦੇ ਘਰ ਪਹੁੰਚੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ।